ਨੈਸ਼ਨਲ ਹਾਈਵੇ ਫਲੋਰ ਤੇ ਅੱਜ ਇੱਕ ਦਰਦਨਾਕ ਸੜਕ ਹਾਦਸਾ ਵਾਪਰਿਆ ਲੁਧਿਆਣਾ ਵਾਸੀ ਵਿਜੇ ਨਾਮ ਦਾ ਵਿਅਕਤੀ ਮੋਟਰਸਾਈਕਲ ਤੇ ਸਫ਼ਰ ਕਰ ਰਿਹਾ ਸੀ ਜਦੋਂ ਅਚਾਨਕ ਇੱਕ ਟਰੱਕ ਚਾਲਕ ਨੇ ਉਸ ਨੂੰ ਸਾਈਡ ਮਾਰ ਦਿੱਤੀ ਟੱਕਰ ਕਾਰਨ ਮੋਟਰਸਾਈਕਲ ਸਵਾਰ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਉਸ ਦਾ ਜਵੜਾ ਅਤੇ ਸੱਜੇ ਪੈਰ ਵਿੱਚ ਫ੍ਰੈਕਚਰ ਆ ਗਿਆ ਮੋਕੇ ਤੇ ਪੰਚ ਸੜਕ ਸੁਰੱਖਿਆ ਫੋਰਸ ਦੇ ਡਿਊਟੀ ਅਫਸਰ ਸਰਬਜੀਤ ਸਿੰਘ ਨੇ ਦੱਸਿਆ ਕਿ ਘਰਾਗਿਆਂ ਨੇ ਜ਼ਖਮੀ ਨੂੰ ਫੌਰੀ ਮਦਦ ਦਿੰਦੇ ਹੋਏ ਸਿਵਲ ਹਸਪਤਾਲ ਫਲੋਰ ਪਹੁੰਚਾਇਆ ਜਿਸ ਤੇ ਨਾਲ ਉਸਦੀ ਜਾਨ ਬਚ ਗਈ। ਉਨ੍ਹਾਂ ਦੱਸਿਆ ਕਿ ਟਰੱਕ ਚਾਲਕ ਨੂੰ ਮੋਕੇ ਤੇ ਹੀ ਕਾਬੂ ਕਰ ਲਿਆ ਗਿਆ ਹੈ। ਇਸ ਮਾਮਲੇ ਵਿੱਚ थाना ਫਲੋਰ ਦੇ ਡਿਊਟੀ ਅਫਸਰ ਜਸਵਿੰਦਰ ਸਿੰਘ ਵੱਲੋਂ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਇਹ ਐਕਸੀਡੈਂਟ ਦੀ ਸੂਚਨ ਸਾਨੂੰ ਐਮਡੀਟੀ ਡਿਵਾਈਸ ਤੋਂ ਮੈਸੇਜ ਆਇਆ ਸੀਗਾ। ਤੇ ਪਲੱਸ ਸਾਨੂੰ ਲੋਕਲ ਰਾਹੀ ਗੀ ਨੇ ਵੀ ਕਿਸੇ ਨੇ ਕਾਲ ਕੀਤੀ ਸੀ ਕਿ ਇੱਥੇ ਐਕਸੀਡੈਂਟ ਹੋ ਗਿਆ ਪਹੁੰਚ ਕੇ ਅਸੀਂ ਦੇਖਿਆ ਇੱਕ ਟਰੱਕ ਤੇ ਮੋਟਰਸਾਈਕਲ ਦਾ ਹੀਰੋ Honda ਮੋਟਰਸਾਈਕਲ ਦਾ ਐਕਸੀਡੈਂਟ ਹੋਇਆ ਸੀ ਜਿਸ ਵਿੱਚ ਟਰੱਕ ਨੇ ਮੋਟਰਸਾਈਕਲ ਸਵਾਰ ਨੂੰ ਹਿਟ ਕੀਤਾ ਜਿਹਦੇ ਵਿੱਚ ਮੋਟਰਸਾਈਕਲ ਸਵਾਰ ਗੰਭੀਰ ਜ਼ਖਮੀ ਹੋ ਗਿਆ ਸਾਡੇ ਜਾਣ ਤੋਂ ਪਹਿਲਾਂ ਹੀ ਕੋਈ ਰਾਹੀ ਚੰਗਾ ਸੀਗਾ ਬੰਦਾ ਜਿਹੜਾ ਰੱਬ ਰੂਪੀ ਸੀਗਾ ਜਿਸ ਨੇ ਉਸ ਨੂੰ ਹੈਲਪ ਡਿੰਦੇ ਹੋਇਸਟ ਹਸਪਤਾਲ ਤੱਕ ਪਹੁੰਚ ਕਰਾਇਆ ਜਿਹੜਾ ਜ਼ਖਮੀ ਵਿਅਕਤੀ ਸੀ ਉਹਦਾ ਨਾਂ ਵਿਜੇ ਦੱਸਿਆ ਜਾਂਦਾ ਠੀਕ ਹੈ ਜੀ ਜਿਹੜਾ ਜਿਹੜਾ ਮੋਟਰਸਾਈਕਲ ਤੇ ਸਵਾਰ ਸੀਗਾ ਜਿਹੜਾ ਜ਼ਖਮੀ ਹੋਇਆ ਉਹਦਾ ਟਰੱਕ ਡਰਾਈਵਰ ਸੀਗਾ ਉਹ ਗੁਰਦੀਪ ਸਿੰਘ ਆ ਜੋ ਕੇ ਉਸ ਦਾ ਟਰੱਕ ਤੇ ਉਹਨੂੰ ਜਿਹੜਾ ਡਰਾਈਵਰ ਸੀਗਾ ਜਿਹਨੇ ਸ਼ਰਾਬ ਪੀਤੀ ਹੋਈ ਸੀ ਉਹਨੇ ਆਪ ਦੱਸਿਆ ਕਿ ਮੈਂ ਸ਼ਰਾਬ ਪੀਤੀ ਆ ਉਹ ਕਬਜੇ ਚ ਲੈ ਆ ਉਹ ਕਬਜੇ ਚ ਲੈ ਆ ਡਿਊਟੀ ਅਫਸਰ ਜਸਵਿੰਦਰ ਸਿੰਘ ਨੂੰ ਇਹਦੇ ਸਬੰਧਤ ਇਤਲਾਹ ਦੇ ਦਿੱਤੀ ਆ ਜੋ ਕਿ ਮੌਕੇ ਤੇ ਪਹੁੰਚ ਰਿਹਾ ਹੈ ਇਹ ਸੱਟ ਚੋਟ ਕਿੰਨੀ ਕਿੱਲੀ ਸੀ 60 ਚੋਟ ਡਾਕਟਰਾਂ ਨੂੰ ਪਤਾ ਲੱਗਾ ਕਿ ਉਹਦੀ ਇੱਕ ਲੱਤ ਫ੍ਰੈਕਚਰ ਹੋ ਗਈ ਤੇ ਜਵੜਾ ਵੀ ਫ੍ਰੈਕਚਰ ਹੈ ਉਹਨਾਂ ਨੂੰ ਇਥੋਂ ਸਿਵਲ ਹਸਪਤਾਲ ਫਲੋਰ ਤੋਂ ਲੁਧਿਆਣਾ ਰੈਫਰ ਕਰ ਦਿੱਤੇ ਐਕਸੀਡੈਂਟ ਦੇ ਵਿੱਚ ਗਲਤੀ ਕਿਹਦੀ ਮੰਨੀ ਜਾਂਦੀ ਇਹ ਹੁਣ ਤਫ਼ਤੀਸ਼ ਦਾ ਮੈਟਰ ਹੈ ਜੀ ਇਹ ਥਾਣਾ ਫਲੋਰ ਤੋਂ ਡਿਊਟੀ ਅਫਸਰ ਏਐਸਏ ਜਸਿੰਦਰ ਸਿੰਘ ਅਗਲੀ ਤਫ਼ਤੀਸ਼ ਕਰਨਗੇ ਨੈਸ਼ਨਲ ਹਾਈਵੇ ਫਲੋਰ ਤੇ ਅੱਜ ਇੱਕ ਦਰਦਨਾਕ ਸੜਕ ਹਾਦਸਾ ਵਾਪਰਿਆ ਲੁਧਿਆਣਾ ਵਾਸੀ ਵਿਜੇ ਨਾਮ ਦਾ ਵਿਅਕਤੀ ਮੋਟਰਸਾਈਕਲ ਤੇ ਸਫ਼ਰ ਕਰ ਰਿਹਾ ਸੀ ਜਦੋਂ ਅਚਾਨਕ ਇੱਕ ਟਰੱਕ ਚਾਲਕ ਨੇ ਉਸ ਨੂੰ ਸਾਈਡ ਮਾਰ ਦਿੱਤੀ ਟੱਕਰ ਕਾਰਨ ਮੋਟਰਸਾਈਕਲ ਸਵਾਰ ਗੰਭੀਰ ਉਪਚਤਕਮੀ ਹੋ ਗਿਆ ਉਸ ਦਾ ਜਵਾੜਾ ਅਤੇ ਸੱਜੇ ਪੈਰ ਵਿੱਚ ਫ੍ਰੈਕਚਰ ਆ ਗਿਆ ਮੌਕੇ ਤੇ ਪਹੁੰਚ ਸੜਕ ਸੁਰੱਖਿਆ ਫੋਰਸ ਦੇ ਡਿਊਟੀ ਅਫਸਰ ਸਰਬਜੀਤ ਸਿੰਘ ਨੇ ਦੱਸਿਆ ਕਿ ਕਾਰਗਿਰ ਨੇ ਜ਼ਖਮੀ ਨੂੰ ਫੌਰੀ ਮਦਦ ਦਿੰਦੇ ਹੋਏ ਸਿਵਲ ਹਸਪਤਾਲ ਫਲੋਰ ਪਹੁੰਚਾਇਆ ਜਿਸ ਤੇ ਨਾਲ ਉਸ ਦੀ ਜਾਨ ਬਚ ਗਈ ਉਨ੍ਹਾਂ ਦੱਸਿਆ ਕਿ ਟਰੱਕ ਚਾਲਕ ਨੂੰ ਮੌਕੇ ਤੇ ਹੀ ਕਾਬੂ ਕਰ ਲਿਆ ਗਿਆ ਹੈ ਇਸ ਮਾਮਲੇ ਵਿੱਚ ਥਾਣਾ ਫਲੋਰ ਦੇ ਡਿਊਟੀ ਅਫਸਰ ਜਸਵਿੰਦਰ ਸਿੰਘ ਵੱਲੋਂ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ ਇਹ ਐਕਸੀਡੈਂਟ ਇਸ ਵਨ ਸਾਨੂੰ ਐਮ ਡੀ ਟੀ ਡਿਵਾਈਸ ਤੋਂ ਮੈਸੇਜ ਆਇਆ ਸੀਗਾ ਤੇ ਪਲੱਸ ਸਾਨੂੰ ਲੋਕਲ ਰਾਹਗੀਰ ਨੇ ਵੀ ਕਿਸੇ ਨੇ ਕਾਲ ਕੀਤੀ ਸੀ ਕਿ ਇੱਥੇ ਐਕਸੀਡੈਂਟ ਹੋ ਗਿਆ ਪਹੁੰਚ ਕੇ ਅਸੀਂ ਦੇਖਿਆ ਇੱਕ ਟਰੱਕ ਤੇ ਮੋਟਰਸਾਈਕਲ ਦਾ ਹੀਰੋ Honda ਮੋਟਰਸਾਈਕਲ ਦਾ ਐਕਸੀਡੈਂਟ ਹੋਇਆ ਸੀ ਜਿਸ ਵਿੱਚ ਟਰੱਕ ਨੇ ਮੋਟਰਸਾਈਕਲ ਸਵਾਰ ਨੂੰ ਹਿਟ ਕੀਤਾ ਜਿਹਦੇ ਵਿੱਚ ਮੋਟਰਸਾਈਕਲ ਸਵਾਰ ਗੰਭੀਰ ਜ਼ਖਮੀ ਹੋ ਗਿਆ ਸਾਡੇ ਜਾਣ ਤੋਂ ਪਹਿਲਾਂ ਹੀ ਕੋਈ ਰਾਹਗੀਰ ਚੰਗਾ ਸੀਗਾ ਬੰਦਾ ਜਿਹੜਾ ਰੱਬ ਰੂਪੀ ਸੀਗਾ ਜਿਸ ਨੇ ਉਸ ਨੂੰ ਹੈਲਪ ਡਿੰਦੇ ਹੋਏ ਸਿਵਲ ਅਸਟਰ ਪ੍ਰੌਰ ਦਾਖਲ ਕਰਾਇਆ ਜਿਹੜਾ ਜ਼ਖਮੀ ਵਿਅਕਤੀ ਸੀ ਉਹਦਾ ਨਾਮ ਵਿਜੇ ਦੱਸਿਆ ਜਾਂਦਾ ਠੀਕ ਹੈ ਜੀ ਜਿਹੜਾ ਜਿਹੜਾ ਮੋਟਰਸਾਈਕਲ ਤੇ ਸਵਾਰ ਸੀਗਾ ਜਿਹੜਾ ਜ਼ਖਮੀ ਹੋਇਆ ਉਹਦਾ ਟਰੱਕ ਡਰਾਈਵਰ ਸੀਗਾ ਉਹ ਗੁਰਦੀਪ ਸਿੰਘ ਆ ਜੋ ਕੇ ਉਸ ਦਾ ਟਰੱਕ ਤੇ ਉਹਨੂੰ ਜਿਹੜਾ ਡਰਾਈਵਰ ਸੀਗਾ ਜਿਨੇ ਸ਼ਰਾਬ ਪੀਤੀ ਹੋਈ ਸੀ ਉਹਨੇ ਆਪ ਦੱਸਿਆ ਪਰ ਮੈਂ ਸ਼ਰਾਬ ਦਿੱਤੀ ਆ ਫੋਕਾਬ ਜਿ ਚਲੇਆ ਨੂੰ ਫੋਕਾਬ ਚੱਲਿਆ ਡਿਊਟੀ ਅਫਸਰ ਜਸਵਿੰਦਰ ਸਿੰਘ ਨੂੰ ਇਹਦੇ ਸਬੰਧਤ ਇਤਲਾਹ ਦੇ ਦਿੱਤੀ ਹੈ ਜੋ ਕਿ ਮੌਕੇ ਤੇ ਪਹੁੰਚ ਰਿਹਾ ਹੈ 60 ਚੂਟ ਕਿੰਨੀ ਕਿਲਤੀ 60 ਚੂਟ ਡਾਕਟਰਾਂ ਤੋਂ ਪਤਾ ਲੱਗਾ ਕਿ ਉਹਦੀ ਇੱਕ ਲੱਤ ਫ੍ਰੈਕਚਰ ਹੋ ਗਈ ਤੇ ਜਵਾੜਾ ਵੀ ਫ੍ਰੈਕਚਰ ਹੈ ਉਹਨਾਂ ਨੂੰ ਇੱਥੋਂ ਸਿਵਲਾ ਸਰ ਫਲੋਰ ਤੋਂ ਲੁਧਿਆਣਾ ਰੈਫਰ ਕਰ ਦਿੱਤੇ ਐਕਸੀਡੈਂਟ ਦੇ ਵਿੱਚ ਗਲਤੀ ਹੋਈ ਮੰਨੀ ਜਾਂਦੀ ਹੈ ਇਹ ਹੁਣ ਤਫਤੀਸ਼ ਦਾ ਮੈਟਰ ਹੈ ਜੀ ਇਹ ਥਾਣਾ ਫਲੋਰ ਤੋਂ ਡਿਊਟੀ ਅਫਸਰ ਏਐਸਏ ਜਸਵਿੰਦਰ ਸਿੰਘ ਅਗਲੀ ਤਫਤੀਸ਼ ਕਰਨਗੇ